ਹਾਂਜੀ ਸੰਗਤ ਜੀ, ਪਹਿਲਾਂ ਤਾਂ ਜੀ ਸਾਰੀ ਸੰਗਤ ਆ ਜਾਓ, ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ, ਕਰਦੇ ਹਾਂ ਜੀ ਅੱਜ ਦੇ ਦਿਨ ਦੀ ਸ਼ੁਰੂਆਤ। ਰਾਤ ਆਪਾਂ ਸੰਗਤ ਜੀ ਰੁਕੇ ਸੀਗੇ ਗੁਰਦੁਆਰਾ ਜੰਡ ਸਾਹਿਬ। ਮਾਰਗ ਗੁਰੂ ਗੋਬਿੰਦ ਸਿੰਘ ਜੀ ਦੇ ਚੱਲਦਿਆਂ ਪਹੁੰਚੇ ਸੀ ਇਸ ਸਥਾਨ ਤੇ ਜੀ, ਚਮਕੌਰ ਸਾਹਿਬ ਤੋਂ ਦਰਸ਼ਨ ਕਰਕੇ। ਤੇ ਸੰਗਤ ਜੀ ਆਇਓ ਕਰਦੇ ਹਾਂ ਫਿਰ ਦਿਨ ਦੀ ਸ਼ੁਰੂਆਤ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ, ਤੇ ਆਪ ਜੀ ਨਾਲ ਦਰਸ਼ਨ ਸਾਂਝੇ ਕਰਾਂਗੇ, ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਆ ਜਾਓ, ਬਣੇ ਰਹੋ ਸਫ਼ਰਾਂ ਦੇ ਨਾਲ ਜੀ, ਸਫ਼ਰ ਮਾਰਗ ਗੁਰੂ ਗੋਬਿੰਦ ਸਿੰਘ ਜੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਜੀ ਇਤਿਹਾਸਿਕ ਤੇ ਪਵਿੱਤਰ ਸਥਾਨ ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਪਾਤਸ਼ਾਹੀ ਦਸਵੀਂ। ਸੰਗਤ ਜੀ, ਆਪ ਦਰਸ਼ਨ ਕਰੋ ਜੀ, ਗੁਰੂ ਚਰਨਾਂ 'ਚ ਹਾਜ਼ਰੀ ਲਵਾਓ ਜੀ। ਦਾਸ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਕਰਦਾ ਜੀ ਸਾਂਝੀ। ਸੰਗਤ ਜੀ, ਪੋਹ ਮਹੀਨੇ ਦੀ ਇੱਕ ਰਾਤ ਨੂੰ ਮੁਗਲਾਂ ਨਾਲ ਯੁੱਧ ਕਰਨ ਉਪਰੰਤ ਕੱਚੀ ਗੜ੍ਹੀ ਸ੍ਰੀ ਚਮਕੌਰ ਸਾਹਿਬ ਤੋਂ ਪੰਜ ਪਿਆਰਿਆਂ ਦੇ ਹੁਕਮ ਨੂੰ ਪ੍ਰਵਾਨ ਕਰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਕੱਚੀ ਗੜ੍ਹੀ ਛੱਡੀ ਤਾਂ ਗੁਰੂ ਸਾਹਿਬ ਜੀ ਕੱਚੀ ਗੜ੍ਹੀ ਤੋਂ ਚਾਲੇ ਪਾਉਂਦੇ ਹੋਏ ਇਸ ਅਸਥਾਨ 'ਤੇ ਪੁੱਜੇ ਸੀ। ਸੰਗਤ ਜੀ, ਇਸ ਅਸਥਾਨ 'ਤੇ ਸੰਗਤ ਜੀ ਇੱਕ ਜੰਡ ਦਾ ਦਰਖਤ ਹੁੰਦਾ ਸੀ ਅਤੇ ਜੋ ਅੱਜ ਵੀ ਹੈ, ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ। ਗੁਰੂ ਸਾਹਿਬ ਉਸ ਦਰਖਤ ਦੇ ਥੱਲੇ ਆਣ ਕੇ ਕੁਛ ਸਮੇਂ ਲਈ ਆਰਾਮ ਕਰਨ ਲਈ ਲੰਮੇ ਪੈ ਗਏ, ਲੇਟ ਗਏ ਜਾਣੀ ਕਿ। ਸੰਗਤ ਜੀ, ਇਸੇ ਜੰਗਲ ਦੇ ਵਿੱਚ ਇੱਕ ਕੀੜੀ ਅਫਗਾਨਾ ਤੋਂ ਦੋ ਰੰਗੜ ਗੁੱਜਰ, ਜਿਨ੍ਹਾਂ ਦਾ ਨਾਂ ਸੀ ਅਲਫੂ ਅਤੇ ਗਾਮੂ, ਇਹ ਪਸ਼ੂ ਚਾਰਨ ਆਏ ਹੋਏ ਸੀ। ਇਹਨਾਂ ਨੇ ਗੁਰੂ ਸਾਹਿਬ ਜੀ ਨੂੰ ਪਹਿਚਾਣ ਲਿਆ ਅਤੇ ਇਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ, ਜੀ ਅਸੀਂ ਤੁਹਾਨੂੰ ਪਹਿਚਾਣ ਲਿਆ ਹੈ, ਤੁਸੀਂ ਅਨੰਦਪੁਰ ਸਾਹਿਬ ਵਾਲੇ ਗੁਰੂ ਹੋ ਅਤੇ ਅਸੀਂ ਤੁਹਾਨੂੰ ਫੜ ਕੇ ਸਰਹੰਦ ਦੇ ਵਜ਼ੀਰ ਕੋਲ ਪੇਸ਼ ਕਰਾਂਗੇ ਅਤੇ ਵਜ਼ੀਰ ਕੋਲੋਂ ਇਨਾਮ ਲਵਾਂਗੇ। ਤਾਂ ਸੰਗਤ ਜੀ, ਗੁਰੂ ਸਾਹਿਬ ਜੀ ਨੇ ਕਿਹਾ, ਕੀ ਇਨਾਮ ਲਓਗੇ? ਉਹਨਾਂ ਨੇ ਕਿਹਾ ਜੀ ਸਾਨੂੰ ਮੋਹਰਾਂ ਮਿਲਣਗੀਆਂ ਸੋਨੇ ਦੀਆਂ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਆਪਣੇ ਕੋਲੋਂ ਹੀ ਮੋਹਰਾਂ ਦੇ ਦਿੱਤੀਆਂ ਅਤੇ ਮੋਹਰਾਂ ਦੇ ਕੇ ਗੁਰੂ ਸਾਹਿਬ ਜੀ ਅੱਗੇ ਵੱਲ ਨੂੰ ਚੱਲ ਪਏ। ਤਾਂ ਉਹਨਾਂ ਨੇ ਫੇਰ ਦੁਬਾਰ ਤੋਂ ਅੱਗੇ ਆ ਕੇ ਗੁਰੂ ਸਾਹਿਬ ਜੀ ਨੂੰ ਰੋਕ ਲਿਆ ਵੀ ਇਨਾਮ ਤਾਂ ਸਾਨੂੰ ਮਿਲ ਗਿਆ ਹੈ, ਪਰ ਫਿਰ ਵੀ ਅਸੀਂ ਤੁਹਾਨੂੰ ਸਰਹੰਦ ਦੇ ਵਜ਼ੀਰ ਕੋਲ ਫੜ ਕੇ ਲੈ ਕੇ ਜਾਵਾਂਗੇ। ਤਾਂ ਸੰਗਤ ਜੀ, ਗੁਰੂ ਸਾਹਿਬ ਜੀ ਨੂੰ ਮਜਬੂਰਨ ਹੋ ਕੇ ਉਹਨਾਂ ਦੋਨਾਂ ਦਾ, ਅਲਫੂ ਅਤੇ ਗਾਮੂ ਦਾ, ਫਿਰ ਤਲਵਾਰ ਦੇ ਨਾਲ ਸੋਧਾ ਲਾਉਣਾ ਪਿਆ ਅਤੇ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਸੋਧਾ ਲਾਇਆ ਤਲਵਾਰ ਦੇ ਨਾਲ ਅਤੇ ਅੱਗੇ ਵੱਲ ਨੂੰ ਚੱਲ ਪਏ। ਅਤੇ ਅੱਗੇ ਉਹ ਗੁਰੂ ਸਾਹਿਬ ਜੀ ਜਿਹੜੇ ਸਥਾਨ ਵੱਲ ਨੂੰ ਗਏ ਸੀ, ਉਸ ਸਥਾਨ ਦੇ ਆਪਾਂ ਹੁਣ ਦਰਸ਼ਨ ਕਰਨ ਜਾਵਾਂਗੇ ਜੀ। ਅਤੇ ਬਣੇ ਰਹੋ ਸਫ਼ਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ। ਇਹ ਹੈ ਜੀ ਉਸ ਸਮੇਂ ਦਾ ਉਹ ਜੰਡ ਦਾ ਦਰਖਤ ਜਿਸ ਥੱਲੇ ਗੁਰੂ ਸਾਹਿਬ ਜੀ ਨੇ ਕੁਝ ਸਮੇਂ ਲਈ ਆਰਾਮ ਕੀਤਾ ਸੀ। ਗੁਰਦੁਆਰਾ ਬੀੜ ਸਾਹਿਬ ਜੰਡ ਸਾਹਿਬ।
ਹਾਂਜੀ, ਲਓ ਸੰਗਤ ਜੀ, ਗਗਨਦੀਪ ਬਾਈ ਵੀ ਤਿਆਰ ਬਰ ਤਿਆਰ ਤੇ ਆਪਣਾ ਘੋੜਾ ਤੂਫਾਨ ਵੀ ਤਿਆਰ ਬਰ ਤਿਆਰ। ਸਮਾਨ ਦਿੱਥਾ ਆਪਾਂ ਲੱਦ ਲਿਆ। ਗੁਰਦੁਆਰਾ ਬੀੜ ਗੁਰੂ ਜੰਡ ਸਾਹਿਬ ਤੋਂ ਚਾਲੇ ਪਾਉਣ ਲੱਗੇ ਆ ਜੀ ਆਪਾਂ। ਅੱਜ ਆਪਾਂ ਪਹੁੰਚਾਂਗੇ ਆਲਮਗੀਰ ਦੇ ਲਾਗੇ ਇੱਕ ਪਿੰਡ ਪੈਂਦਾ ਆ ਆਪਣੇ ਮਿੱਤਰ ਪਿਆਰੇ ਦਾ, ਉਹਨਾਂ ਦੇ ਕੋਲ ਰਾਤ ਰੁਕਾਂਗੇ ਤੇ ਗੁਰੂ ਘਰਾਂ ਦੇ ਦਰਸ਼ਨ ਕਰਦੇ ਉੱਥੇ ਤੱਕ ਪਹੁੰਚਾਂਗੇ। ਤੇ ਸਫਰਾਂ ਦੀ ਵੀਡੀਓ ਆਪਾਂ ਰਾਹ ਬਾਟੇ ਦੀ ਘੱਟ ਬਣਾਉਣੀ ਆ, ਕਿਉਂਕਿ ਕੱਲ੍ਹ ਵੀ ਜਿਹੜੀ ਵੀਡੀਓ ਬਣਾਈ ਸੀਗੀ ਆਪਾਂ ਉਹਦੇ ਵੀ ਦੋ ਭਾਗ ਕਰਨੇ ਪਏ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਆ। ਗੁਰੂ ਘਰਾਂ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਨਾ ਹੁੰਦਾ ਆ ਤੇ ਗੁਰੂ ਘਰ ਦੇ ਦਰਸ਼ਨ ਵੀ ਆਪ ਜੀ ਨੂੰ ਕਰਵਾਉਣੇ ਹੁੰਦੇ ਆ। ਇਸ ਕਰਕੇ ਰਾਹ ਬਾਟੇ ਦੀ ਵੀਡੀਓ ਹੁਣ ਘੱਟੇ ਬਣਾਉਂਦੇ ਆਪਾਂ। ਤੇ ਸਫਰਾਂ ਦੇ ਨਾਲ ਜੁੜੇ ਰਹੋ ਜੀ, ਬਣੇ ਰਹੋ, ਤੁਹਾਡਾ ਸਫਰਾਂ ਨਾਲ ਬਣੇ ਰਹਿਣਾ ਰੁੜਕੀ ਵਾਲੇ ਦਾ ਹੌਸਲਾ ਆ। ਆਜੋ ਛੱਡੋ ਜੀ ਜੈਕਾਰਾ, ਫਿਰ ਪਾਈਏ ਚਾਲੇ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ ਸੰਗਤ ਜੀ, ਆਪਾਂ ਛੱਡੀਆਂ ਜੀ ਲਗਾਮਾਂ ਆਪਣੇ ਘੋੜੇ ਤੂਫਾਨ ਦੀਆਂ ਤੇ ਹੁਣ ਆਪਾਂ ਪਹੁੰਚਾਂਗੇ ਜੀ
ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਪਾਤਸ਼ਾਹੀ ਦਸਵੀਂ ਬਹਿਲੋਲਪੁਰ।
ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਬਹਿਲੋਲਪੁਰ, ਲੁਧਿਆਣਾ ਜ਼ਿਲ੍ਹਾ ਹੈ ਜੀ ਇਹਦਾ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਆਜੋ ਸੰਗਤ ਜੀ, ਪਹਿਲਾਂ ਕਰਦੇ ਹਾਂ ਜੀ ਦਰਸ਼ਨ, ਗੁਰੂ ਚਰਨਾਂ 'ਚ ਲਵਾਉਂਦੇ ਹਾਜ਼ਰੀ, ਫਿਰ ਤੁਹਾਡੇ ਨਾਲ ਇਤਿਹਾਸ ਦੀ ਕਰਦੇ ਹਾਂ ਜਾਣਕਾਰੀ ਸਾਂਝੀ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਕਰ ਰਹੇ ਹੋ ਜੀ ਦਰਸ਼ਨ ਇਸ ਸਮੇਂ ਇਤਿਹਾਸਿਕ ਤੇ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਪਾਤਸ਼ਾਹੀ ਦਸਵੀਂ ਬਹਿਲੋਲਪੁਰ, ਜ਼ਿਲ੍ਹਾ ਜੀ ਲੁਧਿਆਣਾ। ਆਪ ਸੰਗਤ ਜੀ ਦਰਸ਼ਨ ਕਰੋ ਜੀ। ਦਾਸ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਕਰਦਾ ਜੀ ਸਾਂਝੀ। ਸੰਗਤ ਜੀ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਜੰਡ ਸਾਹਿਬ ਹੁੰਦੇ ਹੋਏ ਪਿੰਡ ਬਹਿਲੋਲਪੁਰ ਇਸ ਸਥਾਨ 'ਤੇ ਪਹੁੰਚੇ ਸੀ। ਸੰਗਤ ਜੀ, ਇਸ ਸਥਾਨ 'ਤੇ ਇੱਕ ਪੂਰਨ ਮਸੰਦ ਨਗੀਨੇ ਖੱਤਰੀ ਦਾ ਘਰ ਸੀ, ਜੋ ਪਹਿਲਾਂ ਗੁਰੂ ਜੀ ਨਾਲ ਘੋੜਿਆਂ ਦਾ ਵਪਾਰ ਕਰਦਾ ਸੀ ਅਤੇ ਗੁਰੂ ਜੀ ਨੂੰ ਦਰਸ਼ਨ ਦੇਣ ਲਈ ਕਿਹਾ ਕਰਦਾ ਸੀ। ਜਦੋਂ ਗੁਰੂ ਜੀ ਇਸ ਸਥਾਨ 'ਤੇ ਪਹੁੰਚੇ ਅਤੇ ਕੁੰਡਾ ਖੜਕਾਇਆ, ਉਸ ਸਮੇਂ ਦੀ ਜ਼ਾਲਮ ਸਰਕਾਰ ਤੋਂ ਡਰਦੇ ਹੋਏ ਨਗੀਨੇ ਖੱਤਰੀ ਨੇ ਕੁੰਡਾ ਨਹੀਂ ਖੋਲ੍ਹਿਆ। ਅਤੇ ਸੰਗਤ ਜੀ, ਘਰ ਦੇ ਬਾਹਰ ਇੱਕ ਨਗੀਨੇ ਖੱਤਰੀ ਦਾ ਨੌਕਰ ਜਿਊਣਾ ਬੈਠਾ ਸੀਗਾ ਅਤੇ ਗੁਰੂ ਸਾਹਿਬ ਜੀ ਨੇ ਉਸ ਜਿਊਣੇ ਨੂੰ ਵੀ ਦੋ ਵਾਰ ਕਿਹਾ ਬਈ ਤੁਸੀਂ ਜਾ ਕੇ ਨਗੀਨੇ ਖੱਤਰੀ ਨੂੰ ਆਵਾਜ਼ ਦਿਓ ਅਤੇ ਬਾਹਰ ਸੱਦੋ, ਵੀ ਦੱਸੋ ਜੀ ਵੀ ਗੁਰੂ ਸਾਹਿਬ ਆਏ ਆ। ਅਤੇ ਸੰਗਤ ਜੀ, ਜਿਊਣੇ ਦੇ ਕਹਿਣ 'ਤੇ ਵੀ ਨਗੀਨੇ ਖੱਤਰੀ ਨੇ, ਪੂਰਨ ਮਸੰਦ ਨੇ ਕੁੰਡਾ ਨਹੀਂ ਖੋਲ੍ਹਿਆ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਵੀ ਇਹ ਹੁਣ ਦਰਵਾਜ਼ੇ ਸਦਾ ਲਈ ਬੰਦ ਰਹਿਣਗੇ। ਅਤੇ ਸੰਗਤ ਜੀ, ਜਦੋਂ ਗੁਰੂ ਸਾਹਿਬ ਉੱਥੋਂ ਜਾਣ ਲੱਗੇ ਆ ਤਾਂ ਆਪਣੇ ਜਿਹੜਾ ਨਗੀਨੇ ਖੱਤਰੀ ਦਾ ਨੌਕਰ ਸੀ ਜਿਊਣਾ, ਤਾਂ ਉਸਨੇ ਕਿਹਾ ਗੁਰੂ ਸਾਹਿਬ ਜੀ ਨੂੰ ਵੀ ਗੁਰੂ ਸਾਹਿਬ ਜੀ, ਮੇਰੇ ਕੋਲ ਦੇਣ ਨੂੰ ਆਪ ਜੀ ਨੂੰ ਕੁਛ ਨਹੀਂ ਹੈ, ਪਰ ਆਪ ਜੀ ਦੇ ਬਸਤਰ ਗਿੱਲੇ ਹਨ, ਠੰਡ ਦਾ ਮਾਹੌਲ ਹੈ, ਬਹੁਤ ਕੜਾਕੇ ਦੀ ਠੰਡ ਪੈ ਰਹੀ ਹੈ, ਅਤੇ ਤੁਸੀਂ ਆਹ ਟਿੰਡ ਲੈ ਜਾਓ। ਜਿਊਣਾ ਉਹ ਟਿੰਡ ਦੇ ਵਿੱਚ ਅੱਗ ਸੇਕ ਰਿਹਾ ਸੀ ਸੰਗਤ ਜੀ। ਤਾਂ ਉਹ ਜਿਊਣੇ ਨੇ ਉਹ ਟਿੰਡ ਅੱਗ ਦੀ ਭਰੀ ਗੁਰੂ ਸਾਹਿਬ ਜੀ ਨੂੰ ਦੇ ਦਿੱਤੀ ਵੀ ਅੱਗ ਸੇਕਦੇ ਜਾਇਓ ਅਤੇ ਥੋੜ੍ਹਾ ਗਰਮ ਰਹੂਗਾ ਤੁਹਾਡਾ ਸਰੀਰ। ਅਤੇ ਅੱਗੇ ਜਾ ਕੇ ਜ਼ਿਕਰ ਆਉਂਦਾ ਸੰਗਤ ਜੀ ਵੀ ਉਹੀ ਟਿੰਡ ਦਾ ਸਿਰਹਾਣਾ ਗੁਰੂ ਸਾਹਿਬ ਜੀ ਨੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜਾ ਕੇ ਲਾਇਆ ਸੀ। ਅਤੇ ਇਹ ਸੀ ਇਤਿਹਾਸ ਸੰਗਤ ਜੀ ਗੁਰਦੁਆਰਾ ਸ਼੍ਰੀ ਕਲਗੀਧਰ ਪਾਤਸ਼ਾਹ ਦਸਵੀਂ ਬਹਿਲੋਲਪੁਰ ਦਾ ਜੀ। ਜਾਣਕਾਰੀ ਸਾਂਝੀ ਕਰਦੇ ਸਮੇਂ ਕੋਈ ਗਲਤੀ ਹੋਈ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਆਪਾਂ ਗੁਰਦੁਆਰਾ ਪਾਤਸ਼ਾਹੀ ਦਸਵੀਂ ਬਹਿਲੋਲਪੁਰ ਤੋਂ ਦਰਸ਼ਨ ਕਰਕੇ ਪਹੁੰਚ ਗਏ ਆ ਜੀ ਗੁਰਦੁਆਰਾ ਝਾੜ ਸਾਹਿਬ। ਤੇ ਇਹ ਗੁਰੂ ਘਰ ਬਹਿਲੋਲਪੁਰ ਵਾਲਾ ਹੈ ਤੇ ਆਪਣੇ ਗੁਰਦੁਆਰਾ ਝਾੜ ਸਾਹਿਬ ਜੀ ਜ਼ਿਲ੍ਹਾ ਲੁਧਿਆਣੇ 'ਚ ਪੈਂਦੇ ਆ ਤੇ ਜ਼ਿਲ੍ਹਾ ਲੁਧਿਆਣਾ ਸਟਾਰਟ ਆ। ਆਜੋ ਕਰਦੇ ਆ ਫਿਰ ਦਰਸ਼ਨ ਤੇ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਸਾਂਝੀ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸ਼੍ਰੀ ਝਾੜ ਸਾਹਿਬ। ਸੰਗਤ ਜੀ, ਆਪ ਦਰਸ਼ਨ ਕਰੋ ਜੀ, ਗੁਰੂ ਚਰਨਾਂ 'ਚ ਹਾਜ਼ਰੀ ਲਵਾਓ ਜੀ। ਦਾਸ ਆਪ ਜੀ ਦੇ ਨਾਲ ਇਤਿਹਾਸ ਦੀ ਜਾਣਕਾਰੀ ਕਰਦਾ ਜੀ ਸਾਂਝੀ। ਸੰਗਤ ਜੀ, ਪੋਹ ਦੇ ਮਹੀਨੇ ਦੀ ਠੰਡੀ ਠਾਰ ਰਾਤ ਵਿੱਚ ਚੱਲ ਕੇ ਪਿੰਡ ਚੂਹੜਪੁਰ ਵਿਖੇ ਇੱਕ ਝਾੜ ਹੇਠਾਂ ਗੁਰੂ ਸਾਹਿਬ ਜੀ ਨੇ ਇਸ ਸਥਾਨ 'ਤੇ ਆਰਾਮ ਕੀਤਾ ਸੀ। ਸੰਗਤ ਜੀ, ਇੱਥੇ ਹੀ ਗੁਰੂ ਸਾਹਿਬ ਨੇ ਆਪਣੇ ਇੱਕ ਅਨੀਨ ਸਾਧੂ ਨੂੰ ਦਰਸ਼ਨ ਦੇ ਕੇ ਉਸਦੇ ਮਨ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ ਅਤੇ ਉਸਦਾ ਜਨਮ ਸਫਲ ਕੀਤਾ। ਇਸ ਸਥਾਨ ਦਸ਼ਮੇਸ਼ ਪਿਤਾ ਜੀ ਦੀ ਯਾਦ ਵਿੱਚ ਗੁਰਦੁਆਰਾ ਸ਼੍ਰੀ ਝਾੜ ਸਾਹਿਬ ਸੁਸ਼ੋਭਿਤ ਹੈ। ਸੰਗਤ ਜੀ, ਗੁਰੂ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ ਜੀ ਇਹ। ਧੰਨ ਭਾਗ ਆ ਦਾਸ ਦੇ ਜੋ ਗੁਰੂ ਸਾਹਿਬ ਦਰਸ਼ਨ ਬਖਸ਼ ਰਹੇ ਆ ਜੀ। ਮਾਰਗ ਗੁਰੂ ਗੋਬਿੰਦ ਸਿੰਘ ਜੀ। ਇਹ ਸੀ ਜਾਣਕਾਰੀ ਇੰਨੀ ਕੁ ਇਸ ਗੁਰੂ ਘਰ ਦੇ ਇਤਿਹਾਸ ਦੀ ਜੀ, ਜੋ ਆਪ ਜੀ ਨਾਲ ਸਾਂਝੀ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਹੁਣ ਆਪਾਂ ਪਹੁੰਚਾਂਗੇ ਜੀ ਗੁਰਦੁਆਰਾ ਕੰਘਾ ਸਾਹਿਬ, ਪਿੰਡ ਆ ਪਵਾਤ, ਆਪਣੇ ਮਾਛੀਵਾੜੇ ਦੇ ਲਾਗੇ ਪੈਂਦਾ ਆ ਜੀ ਸਥਾਨ। ਤੇ ਆ ਜਾਓ ਪਹੁੰਚਦੇ ਆ ਗੁਰਦੁਆਰਾ ਕੰਘਾ ਸਾਹਿਬ, ਪਿੰਡ ਪਵਾਤ।
ਹਾਂਜੀ ਸੰਗਤ ਜੀ, ਪਹੁੰਚ ਗਏ ਹਾਂ ਜੀ ਆਪਾਂ ਗੁਰਦੁਆਰਾ ਸ਼੍ਰੀ ਕੰਘਾ ਸਾਹਿਬ, ਪਾਤਸ਼ਾਹੀ ਦਸਵੀਂ, ਪਿੰਡ ਪਵਾਤ। ਤੇ ਆਜੋ ਕਰਦੇ ਹਾਂ ਜੀ ਦਰਸ਼ਨ, ਲਵਾਉਣੇ ਗੁਰੂ ਚਰਨਾਂ 'ਚ ਹਾਜ਼ਰੀ ਤੇ ਇਤਿਹਾਸ ਦੀ ਜਾਣਕਾਰੀ ਆਪ ਜੀ ਨਾਲ ਕਰਦੇ ਹਾਂ ਜੀ ਸਾਂਝੀ। ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸ਼੍ਰੀ ਕੰਘਾ ਸਾਹਿਬ, ਪਿੰਡ ਪਵਾਤ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ, ਸਬਰ ਤੇ ਸੰਤੋਖ ਬਖਸ਼ਣਾ, ਸੱਚੇ ਪਾਤਸ਼ਾਹ ਜੀ ਸਰਬੱਤ ਦਾ ਭਲਾ ਕਰਨਾ। ਸੰਗਤ ਜੀ, ਆਪ ਦਰਸ਼ਨ ਕਰੋ ਜੀ, ਗੁਰੂ ਚਰਨਾਂ 'ਚ ਹਾਜ਼ਰੀ ਲਵਾਓ। ਦਾਸ ਆਪ ਜੀ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦਾ ਜੀ ਗੁਰਦੁਆਰਾ ਸ਼੍ਰੀ ਕੰਘਾ ਸਾਹਿਬ।
ਜੀ ਸੰਗਤ ਜੀ, ਗੁਰਦੁਆਰਾ ਸ਼੍ਰੀ ਕੰਘਾ ਸਾਹਿਬ ਪਾਤਸ਼ਾਹੀ ਦਸਵੀਂ ਪਵਾਤ ਦਾ ਇਤਿਹਾਸ ਆਪ ਜੀ ਨਾਲ ਸਾਂਝਾ ਕਰਦੇ ਹਾਂ ਸੰਗਤ ਜੀ। ਸੰਗਤ ਜੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਪਾਤਸ਼ਾਹੀ ਦਸਵੀਂ ਆਪਣੇ ਝਾੜ ਸਾਹਿਬ ਤੋਂ ਜਦੋਂ ਚਾਲੇ ਪਾ ਕੇ ਇਸ ਪਿੰਡ ਪਵਾਤ ਵਿੱਚ ਪਹੁੰਚੇ ਤਾਂ ਇਹ ਸਥਾਨ ਜਿਹੜਾ ਪਵਾਤ ਪਿੰਡ ਤੋਂ ਬਿਲਕੁਲ ਬਾਹਰ ਨਿਕਲ ਕੇ ਆ ਜੀ। ਇਸ ਸਥਾਨ 'ਤੇ ਸਾਈਂ ਲੋਕ ਮੁਸਲਮਾਨ ਦੇ ਤਕੀਏ ਵਿੱਚ ਕੁਝ ਸਮਾਂ ਗੁਰੂ ਸਾਹਿਬ ਠਹਿਰੇ ਸਨ ਅਤੇ ਇਸ ਸਥਾਨ 'ਤੇ ਗੁਰੂ ਸਾਹਿਬ ਨੇ ਆਪਣੇ ਕੇਸਾਂ ਵਿੱਚ ਕੰਘਾ ਕੀਤਾ ਸੀਗਾ, ਕੇਸਾਂ ਨੂੰ ਹਰੇ ਕੀਤਾ ਸੀਗਾ ਅਤੇ ਇਸ ਕਰਕੇ ਸੰਗਤ ਜੀ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਕੰਘਾ ਸਾਹਿਬ ਹੈ ਜੀ। ਇੰਨਾ ਕੁ ਇਤਿਹਾਸ ਸੀ ਜੀ ਇਸ ਗੁਰੂ ਘਰ ਦਾ ਜੀ, ਜੋ ਆਪ ਜੀ ਨਾਲ ਸਾਂਝਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਮਾਰਗ ਗੁਰੂ ਗੋਬਿੰਦ ਸਿੰਘ ਜੀ ਦੇ ਚੱਲਦਿਆਂ ਰੁੜਕੀ ਵਾਲੇ ਦਾ ਰੁੜਕੀ ਵਾਲੇ ਦਾ ਘੋੜਾ ਤੂਫਾਨ। ਹੁਣ ਆਪਾਂ ਪਹੁੰਚਾਂਗੇ ਜੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ, ਧਰਤ ਸ਼੍ਰੀ ਮਾਛੀਵਾੜਾ ਸਾਹਿਬ। ਜਿਸ ਤਰ੍ਹਾਂ ਗੁਰੂ ਸਾਹਿਬ ਚਮਕੌਰ ਦੀ ਗੜੀ ਨੂੰ ਛੱਡ ਕੇ ਮਾਛੀਵਾੜਾ ਸਾਹਿਬ ਪਹੁੰਚੇ ਸੀਗੇ, ਉਹਨਾਂ ਗੁਰੂ ਘਰਾਂ ਤੋਂ ਆਪਾਂ ਦਰਸ਼ਨ ਕਰਦੇ ਹੋਏ ਹੁਣ ਆਪਾਂ ਵੀ ਧਰਤ ਸ੍ਰੀ ਮਾਛੀਵਾੜਾ ਸਾਹਿਬ ਪਹੁੰਚ ਚੱਲੇ ਆ ਜੀ। ਕਰਦੇ ਆ ਫਿਰ ਗੁਰੂ ਘਰ ਜਾ ਕੇ ਦਰਸ਼ਨ ਗੁਰਦੁਆਰਾ ਚਰਨ ਕਮਲ ਸਾਹਿਬ ਦੇ, ਤੇ ਆਪ ਜੀ ਨਾਲ ਕਰਦੇ ਆ ਦਰਸ਼ਨ ਸਾਂਝੇ ਜੀ। ਚੱਲ ਵੇ ਤੂਫਾਨ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਆ ਜੀ ਗੁਰਦੁਆਰਾ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ, ਧਰਤ ਸ਼੍ਰੀ ਮਾਛੀਵਾੜਾ ਸਾਹਿਬ। ਆਜੋ ਸੰਗਤ ਜੀ, ਕਰਦੇ ਹਾਂ ਦਰਸ਼ਨ ਤੇ ਇਤਿਹਾਸ ਦੀ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ। ਇਤਿਹਾਸ ਤਾਂ ਇਸ ਸਥਾਨ ਦਾ ਇਸ ਤਰ੍ਹਾਂ ਆ ਬਈ ਬੰਦਾ ਬੋਲਦਾ ਵੀ ਰੋ ਪਵੇ, ਪਰ ਕੋਸ਼ਿਸ਼ ਕਰਾਂਗੇ ਜਿੰਨਾ ਵੀ ਜਾਣਕਾਰੀ ਆਪ ਜੀ ਨਾਲ ਸਾਂਝੀ ਹੋਈ ਤਾਂ ਜ਼ਰੂਰ ਕਰਾਂਗੇ। ਆਜੋ ਜੀ, ਕਰਦੇ ਹਾਂ ਦਰਸ਼ਨ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਇਸ ਸਮੇਂ ਦਰਸ਼ਨ ਕਰ ਰਹੇ ਹੋ ਜੀ ਪਵਿੱਤਰ ਤੇ ਇਤਿਹਾਸਿਕ ਅਸਥਾਨ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਮਾਛੀਵਾੜਾ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣੀ, ਸਬਰ ਤੇ ਸੰਤੋਖ ਬਖਸ਼ਣਾ, ਸਰਬੱਤ ਦਾ ਭਲਾ ਕਰਨਾ। ਸੰਗਤ ਜੀ, ਆਪ ਦਰਸ਼ਨ ਕਰੋ ਜੀ। ਦਾਸ ਆਪ ਜੀ ਦੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦਾ ਜੀ। ਹਾਂਜੀ ਸੰਗਤ ਜੀ, ਇਤਿਹਾਸ ਦੀ ਜਾਣਕਾਰੀ ਆਪਾਂ ਗਗਨਦੀਪ ਬਾਈ ਦੀ ਜ਼ਬਾਨੀ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ, ਕਿਉਂਕਿ ਬਾਈ ਇਤਿਹਾਸ ਬਹੁਤ ਵਧੀਆ ਤੇ ਸੋਹਣੇ ਲਹਿਜੇ ਨਾਲ ਬੋਲਦਾ ਆ। ਆ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ, ਪਾਤਸ਼ਾਹੀ ਦਸਵੀਂ, ਮਾਛੀਵਾੜਾ। ਜਿਹੜਾ ਜੀ ਸਥਾਨ ਦਾ ਇਤਿਹਾਸ ਆ, ਜਦੋਂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਚਮਕੌਰ ਦੀ ਗੜ੍ਹੀ ਦੀ ਜੰਗ ਫਤਿਹ ਕਰਕੇ ਜੰਡ ਸਾਹਿਬ, ਬਹਿਲੋਲਪੁਰ, ਝਾੜ ਸਾਹਿਬ ਆਦਿਕ ਸਥਾਨਾਂ ਤੋਂ ਹੁੰਦੇ ਹੋਏ ਇਸ ਸਥਾਨ ਤੇ ਆਏ ਆ। ਇਹ ਜੀ ਉਸ ਸਮੇਂ ਗੁਲਾਬੇ ਔਰ ਪੰਜਾਬੇ ਦੋਹੇ ਮਸੰਦ ਤੇ ਭਾਈ, ਉਹਨਾਂ ਦਾ ਜੀ ਉਸ ਸਮੇਂ ਬਾਗ ਹੁੰਦਾ ਤਾ। ਇਸ ਸਥਾਨ ਤੇ ਆ ਕੇ ਜੀ ਫਿਰ ਪਾਤਸ਼ਾਹ ਨੇ ਟਿੰਡ ਦਾ ਸਰਾਣਾ ਲਾ ਕੇ ਆਰਾਮ ਕਰਿਆ। ਇਸੇ ਸਥਾਨ ਤੇ ਆ ਕੇ ਜੀ ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜਦੋਂ ਪਾਤਸ਼ਾਹ ਨੇ ਗੜ੍ਹੀ ਛੱਡੀ ਆ, ਨਾਲ ਜਿਹੜੇ ਤਿੰਨ ਸਿੰਘ ਤੇ ਬਾਬਾ ਦਇਆ ਸਿੰਘ, ਬਾਬਾ ਧਰਮ ਸਿੰਘ ਤੇ ਭਾਈ ਮਾਨ ਸਿੰਘ, ਉਹ ਵੀ ਇਸੇ ਸਥਾਨ ਤੇ ਆ ਕੇ ਜੀ ਤਾਰੇ ਦੀ ਸੇਧ ਪਾਤਸ਼ਾਹ ਨੂੰ ਮਿਲੇ ਆ। ਜਦੋਂ ਜੀ ਪਾਤਸ਼ਾਹ ਆਰਾਮ ਕਰ ਰਹੇ ਤੇ ਉਹਨਾਂ ਦੀ ਉਂਗਲੀ ਦੇ ਵਿੱਚ ਜੀ ਇੱਕ ਛੱਲਾ ਤਾ, ਜਿਹਨੂੰ ਗੁਲਸਤਰਾਨ ਕਹਿਣ, ਤੇ ਉਹਦੇ ਵਿੱਚ ਹੀਰੇ ਜੜੇ ਵੇ ਤੇ ਉਹ ਹੀਰਿਆਂ ਦੀ ਚਮਕ ਜਦੋਂ ਪਈ ਆ, ਉਹ ਹੀਰਿਆਂ ਦੀ ਚਮਕ ਦੇਖ ਕੇ ਜੀ ਫਿਰ ਇਸ ਸਥਾਨ ਤੇ ਜੀ ਤਿੰਨੇ ਸਿੰਘ ਆਏ ਆ। ਤਿੰਨਾਂ ਸਿੰਘਾਂ ਨੇ ਆ ਕੇ ਜੀ ਜਦੋਂ ਇਸ ਸਥਾਨ ਤੇ ਦੇਖਿਆ ਤਾਂ ਜਦੋਂ ਜੀ ਤਿੰਨਾਂ ਸਿੰਘਾਂ ਨੇ ਆ ਕੇ ਦੇਖਿਆ ਤਾਂ ਪਾਤਸ਼ਾਹ ਆਰਾਮ ਕਰ ਰਹੇ ਤੇ ਤਾਂ ਭਾਈ ਦਇਆ ਸਿੰਘ ਨੇ ਕਿਹਾ ਕਿ ਪਾਤਸ਼ਾਹ ਬਹੁਤ ਦਿਨ ਦੇ ਥੱਕੇ ਟੁੱਟੇ ਅੱਜ ਆਰਾਮ ਕਰਦੇ ਆ, ਵੀ ਇਹਨਾਂ ਨੂੰ ਜਗਾਇਓ ਨਾ। ਪਰ ਜਦੋਂ ਕੋਲ ਆਏ, ਤਿੰਨਾਂ ਸਿੱਖਾਂ ਤੋਂ ਰਿਹਾ ਨਾ ਗਿਆ, ਤਾਂ ਪਾਤਸ਼ਾਹ ਦੇ ਉਹਨਾਂ ਨੇ ਆ ਕੇ ਚਰਨ ਪਰਸੇ ਤੇ ਜਦੋਂ ਪਾਤਸ਼ਾਹ ਦੀ ਅੱਖ ਖੁੱਲੀ ਤਾਂ ਪਾਤਸ਼ਾਹ ਨੇ ਦੇਖਿਆ ਕਿ ਤਿੰਨ ਸਿੱਖ ਤਾਂ ਜੀ ਪਾਤਸ਼ਾਹ ਦੇ ਚਰਨਾਂ ਦੀ ਹਾਲਤ ਦੇਖ ਕੇ ਉਸ ਸਮੇਂ ਕੰਡੇ ਵੱਜ ਕੇ ਬਹੁਤ ਜ਼ਖਮੀ ਹੋ ਗਏ ਤੇ ਚਰਨ। ਤਾਂ ਜਿਹੜਾ ਜੀ ਮਾਨ ਸਿੰਘ ਆ, ਦੱਸਦੇ ਆ ਵੀ ਇਹੋ ਜਿਹਾ ਰਾਠ ਬੰਦਾ ਤਾਂ ਵੀ ਸਾਰੀ ਜ਼ਿੰਦਗੀ ਦੇ ਵਿੱਚ ਕਦੇ ਰੋਇਆ ਨਹੀਂ ਤਾਂ ਉਹ, ਪਰ ਉਰੇ ਜੀ ਪਾਤਸ਼ਾਹ ਦੇ ਚਰਨਾਂ ਦੀ ਹਾਲਤ ਦੇਖ ਕੇ ਫਿਰ ਮਾਨ ਸਿੰਘ ਦੀਆਂ ਕਹਿੰਦੇ ਵੀ ਭੁੱਬਾਂ ਨਿਕਲੀਆਂ। ਫਿਰ ਉਸ ਤੋਂ ਬਾਅਦ ਜੀ ਉਪਰੰਤ ਪਾਤਸ਼ਾਹ ਨੇ ਤਿੰਨਾਂ ਸਿੱਖਾਂ ਨੂੰ ਆਪਣੀ ਛਾਤੀ ਨਾਲ ਲਾਇਆ ਤੇ ਜੀ ਫਿਰ ਪਾਤਸ਼ਾਹ ਨੇ ਕਿਹਾ ਕਿ ਪਿਆਸ ਲੱਗੀ ਆ, ਜਲ ਛਕਣਾ। ਇਤਿਹਾਸ ਕਹਿੰਦਾ ਕਿ ਉਸ ਸਮੇਂ ਜੀ ਫਿਰ ਪਾਤਸ਼ਾਹ ਦੇ ਚਰਨ ਕੰਡੇ ਵੱਜ ਕੇ ਇੰਨੇ ਜ਼ਿਆਦਾ ਜ਼ਖਮੀ ਹੋ ਗਏ ਤੇ ਵੀ ਪਾਤਸ਼ਾਹ ਤੋਂ ਤੁਰਿਆ ਨਾ ਗਿਆ। ਤੇ ਫਿਰ ਜੀ ਨਾਲ ਨੇੜੇ ਹੀ ਖੂਹ ਆ, ਤੁਹਾਨੂੰ ਉਹਦੇ ਦਰਸ਼ਨ ਵੀ ਕਰਵਾਉਂਗੇ। ਫਿਰ ਜਿਹੜੇ ਮਾਨ ਸਿੰਘ ਤੇ ਉਹਨਾਂ ਨੇ ਆਪਣੇ ਮੋਢਿਆਂ ਪਰ ਪਾਤਸ਼ਾਹ ਨੂੰ ਚੱਕਿਆ ਜੀ ਤੇ ਫਿਰ ਆਪਣੇ ਮੋਢਿਆਂ ਪਰ ਚੱਕ ਕੇ ਖੂਹ ਤੱਕ ਲੈ ਗਏ ਜੀ, ਫਿਰ ਜਿੱਥੇ ਪਾਤਸ਼ਾਹ ਨੇ ਜਲ ਛਕਿਆ। ਐਨੇ ਨੂੰ ਜੀ ਫਿਰ ਸਵੇਰ ਦਾ ਟਾਈਮ ਹੋ ਗਿਆ।
ਸਵੇਰ ਦਾ ਟਾਈਮ ਹੋਣ ਤੇ ਜੀ ਫਿਰ ਜਿਹੜਾ ਗੁਲਾਬਾ ਤੇ ਪੰਜਾਬਾ ਮਸੰਦ ਤੇ ਉਹਨਾਂ ਦਾ ਨੌਕਰ ਜੀ ਫਿਰ ਇਸ ਬਾਗ ਦੇ ਵਿੱਚ ਆਇਆ। ਜਦੋਂ ਉਹਨੇ ਆ ਕੇ ਦੇਖਿਆ ਜੀ ਵੀ ਚਾਰ ਸਰੀਰ ਆਏ ਬੈਠੇ ਆ, ਤਾਂ ਜੀ ਉਹ ਗੁਰੂ ਸਾਹਿਬ ਦਾ ਮਹਾਂਦਰਾ ਦੇਖ ਕੇ ਸਮਝ ਗਿਆ, ਕਿਉਂਕਿ ਗੁਲਾਬੇ ਅਤੇ ਪੰਜਾਬੇ ਤੋਂ ਜਿਹੜੇ ਅਕਸਰ ਅਨੰਦਪੁਰ ਸਾਹਿਬ ਜਾਂਦੇ ਰਹਿਣ ਤੇ ਕਦੇ-ਕਦੇ ਉਹਨੂੰ ਵੀ ਨਾਲ ਲੈ ਕੇ ਜਾਂਦੇ ਤੇ ਬਾਕੀ ਉਹਨਾਂ ਤੋਂ ਸੁਣਦਾ ਰਹਿਣ ਤਾਂ ਵੀ ਪਾਤਸ਼ਾਹ ਦਾ ਮੁਹਾਂਦਰਾ ਇਸ ਤਰ੍ਹਾਂ ਦਾ। ਉਹਨੇ ਜਾ ਕੇ ਜੀ ਘਰ ਗੱਲ ਕਰੀ ਗੁਲਾਬੇ ਔਰ ਪੰਜਾਬੇ ਕੋਲ, ਕਹਿੰਦਾ ਵੀ ਬਾਗ ਦੇ ਵਿੱਚ ਚਾਰ ਸਰੀਰ ਆਏ ਆ, ਤਿੰਨ ਕਹਿੰਦਾ ਉਹਨਾਂ ਦੇ ਚੇਲੇ ਲੱਗਦੇ ਆ, ਇੱਕ ਮੁਰਸ਼ਿਦ ਆ, ਕਹਿੰਦਾ ਵੀ ਮੈਨੂੰ ਅਨੰਦਪੁਰ ਸਾਹਿਬ ਵਾਲੇ ਗੁਰੂ ਦਾ ਭੁਲੇਖਾ ਪੈਂਦਾ। ਉਹਦੀ ਗੱਲ ਸੁਣ ਕੇ ਜੀ ਜਦੋਂ ਫਿਰ ਗੁਲਾਬਾ ਤੇ ਪੰਜਾਬਾ ਘਰ ਤੋਂ ਆਏ ਆ ਤਾਂ ਜੀ ਪਾਤਸ਼ਾਹ ਨੂੰ ਆ ਕੇ ਮਿਲੇ, ਤਾਂ ਜੀ ਉਹਨਾਂ ਨੇ ਕਿਹਾ ਕਿ ਪਾਤਸ਼ਾਹ ਦਰਸ਼ਨ ਸਾਨੂੰ ਬਖਸ਼ੇ ਆ, ਬਖਸ਼ੇ ਵੀ ਕਹਿੰਦੇ ਕਿਹੜੀ ਹਾਲਤ ਦੇ ਵਿੱਚ ਆ, ਵੀ ਤੁਸੀਂ ਘਰ ਚੱਲੋ। ਤਾਂ ਪਾਤਸ਼ਾਹ ਨੇ ਕਿਹਾ ਕਿ ਕੋਈ ਗੱਲ ਨਹੀਂ, ਘਰ ਤੁਹਾਡੇ ਅਸੀਂ ਜ਼ਰੂਰ ਜਾਊਂਗੇ, ਪਰ ਆਪਣੇ ਸਿਦਕ ਨੂੰ ਕਾਇਮ ਰੱਖਿਓ। ਪਾਤਸ਼ਾਹ ਕਹਿੰਦੇ ਕਿ ਥੋੜ੍ਹਾ ਟਾਈਮ ਅਸੀਂ ਇੱਥੇ ਇਸੇ ਥਾਂ 'ਤੇ ਵਿਸ਼ਰਾਮ ਕਰਨਾ ਹੈ। ਫਿਰ ਜੀ ਘਰੋਂ ਜਾ ਕੇ ਇੱਕ ਜਣਾ ਉਹਨਾਂ ਚੋਂ ਛੁਆਰੇ ਵਾਲਾ ਦੁੱਧ ਲੈ ਕੇ ਆਇਆ, ਜਿਹਦਾ ਜੀ ਹੁਣ ਜਿਵੇਂ ਪੋਹ ਦਾ ਟਾਈਮ ਆਉਂਦਾ ਉਹ ਦਿਨ ਚੱਲਦੇ ਆ ਤਾਂ ਜੀ ਇੱਥੇ ਛੁਆਰਿਆਂ ਵਾਲੇ ਦੁੱਧ ਦਾ ਲੰਗਰ ਚੱਲਦਾ। ਫਿਰ ਜੀ ਸਾਰੇ ਸਿੰਘਾਂ ਨੇ ਵਾਰ-ਵਾਰ ਛਕਿਆ ਜੀ। ਉਸ ਤੋਂ ਉਪਰੰਤ ਪਾਤਸ਼ਾਹ ਫਿਰ ਉਹਨਾਂ ਦਾ ਘਰ ਅੱਗੇ ਚੁਬਾਰਾ ਸਾਹਿਬ ਆਪਾਂ ਨੇ ਦਰਸ਼ਨ ਕਰਨ ਜਾਣਾ। ਫਿਰ ਇਸ ਸਥਾਨ ਤੋਂ ਬਾਅਦ ਜੀ ਅੱਗੇ ਗਏ ਆ ਚੁਬਾਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਆਪਾਂ ਹੁਣ ਦਰਸ਼ਨ ਕਰਾਂਗੇ ਜੀ ਗੁਰਦੁਆਰਾ ਚੁਬਾਰਾ ਸਾਹਿਬ ਪਹੁੰਚਾਂਗੇ ਤੇ ਉਸ ਤੋਂ ਬਾਅਦ ਗੁਰਦੁਆਰਾ ਗਨੀ ਖਾਂ ਤੇ ਨਬੀ ਖਾਂ ਜੀ ਦੇ, ਤੇ ਉਸ ਤੋਂ ਬਾਅਦ ਫੇਰ ਗੁਰਦੁਆਰਾ ਕਿਰਪਾਨ ਭੇਟ। ਤੇ ਇਹ ਗੁਰੂ ਘਰ ਜਿੰਨੇ ਆਪਾਂ ਦਰਸ਼ਨ ਕਰਨੇ ਆ, ਤਿੰਨ ਤੁਹਾਨੂੰ ਦੱਸੇ ਤੇ ਚੌਥਾ ਆਪਾਂ ਜਿਸ ਥਾਂ ਤੇ ਖੜੇ ਆ ਆਪਾਂ ਦਰਸ਼ਨ ਕਰ ਚੁੱਕੇ ਆ, ਆਪ ਜੀ ਨਾਲ ਇਤਿਹਾਸ ਵੀ ਸਾਂਝਾ ਕਰ ਚੁੱਕੇ ਆ, ਗੁਰਦੁਆਰਾ ਚਰਨ ਕਮਲ ਸਾਹਿਬ। ਤੇ ਇਹ ਸਥਾਨ ਚਾਰੇ ਹੀ ਆਪਣੇ ਸ਼੍ਰੀ ਮਾਛੀਵਾੜਾ ਸਾਹਿਬ ਦੇ ਵਿੱਚ ਆ ਤੇ ਇਹਨਾਂ ਦੇ ਸਥਾਨਾਂ ਦੇ ਆਪਾਂ ਕਰਦੇ ਆ ਹੁਣ ਦਰਸ਼ਨ। ਜੁੜੇ ਰਹੋ ਸਫ਼ਰ ਦੇ ਨਾਲ, ਸਫ਼ਰ ਮਾਰਗ ਗੁਰੂ ਗੋਬਿੰਦ ਸਿੰਘ ਜੀ। ਆ ਜਾਓ ਜੀ, ਪਹੁੰਚਦੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ।
ਹਾਂਜੀ ਸੰਗਤ ਜੀ, ਗੁਰਦੁਆਰਾ ਚੁਬਾਰਾ ਸਾਹਿਬ, ਪਾਤਸ਼ਾਹੀ ਦਸਵੀਂ, ਮਾਛੀਵਾੜਾ ਸਾਹਿਬ। ਹਾਂਜੀ ਸੰਗਤ ਜੀ, ਆਪ ਦਰਸ਼ਨ ਕਰ ਰਹੇ ਹੋ ਜੀ ਇਸ ਸਮੇਂ ਇਤਿਹਾਸਿਕ ਤੇ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਚੁਬਾਰਾ ਸਾਹਿਬ, ਪਾਤਸ਼ਾਹੀ ਦਸਵੀਂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਸੰਗਤ ਜੀ, ਕਰੋ ਜੀ ਦਰਸ਼ਨ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਤੇ ਸੰਗਤ ਜੀ, ਆਪ ਜੀ ਦੇ ਨਾਲ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ ਗਗਨਦੀਪ ਬਾਈ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਹੜੇ ਸਥਾਨ ਦੇ ਜੀ ਆਪ ਜੀ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ, ਪਾਤਸ਼ਾਹੀ ਦਸਵੀਂ, ਮਾਛੀਵਾੜਾ ਸ਼ਹਿਰ। ਇਹ ਜਿਹੜਾ ਸਥਾਨ ਹੈ ਜੀ, ਇਹ ਗੁਲਾਬੇ ਅਤੇ ਪੰਜਾਬੇ ਦਾ ਜੀ ਉਸ ਸਮੇਂ ਘਰ ਹੁੰਦਾ ਤਾ। ਫਿਰ ਬਾਗ ਦੇ ਵਿੱਚੋਂ ਜੀ ਬੇਨਤੀ ਕਰਨ ਤੇ ਜੀ ਪਾਤਸ਼ਾਹ ਦੇ ਗੁਲਾਬੇ ਔਰ ਪੰਜਾਬੇ ਦੇ, ਫਿਰ ਜੀ ਪਾਤਸ਼ਾਹ ਇਸ ਸਥਾਨ ਤੇ ਆਏ ਜੀ। ਇਸ ਸਥਾਨ ਤੇ ਆ ਕੇ ਜੀ ਫਿਰ ਪਾਤਸ਼ਾਹ ਨੇ ਜਦੋਂ ਇਸ਼ਨਾਨ ਦੀ ਇੱਛਾ ਪ੍ਰਗਟ ਕੀਤੀ ਆ, ਤਾਂ ਜੀ ਭਾਈ ਮਾਨ ਸਿੰਘ ਜੀ ਨੇ ਆਪਣੇ ਹੱਥੀਂ ਜੀ ਪਾਤਸ਼ਾਹ ਨੂੰ ਫਿਰ ਇਸ਼ਨਾਨ ਕਰਵਾਇਆ ਜੀ। ਤਵਾਰੀਖ ਦੱਸਦੀ ਆ ਕਿ ਜੰਗ ਦੇ ਵਿੱਚ ਜੂਝਣ ਉਪਰੰਤ ਅਤੇ ਫਿਰ ਜਦੋਂ ਪਾਤਸ਼ਾਹ ਤੁਰ ਕੇ ਨੰਗੇ ਚਰਨ ਇਸ ਧਰਤੀ ਤੇ ਆਏ ਆ, ਝਾੜਾਂ ਕੰਡਿਆਂ ਨਾਲ ਜੀ ਜਿਹੜਾ ਪਾਤਸ਼ਾਹ ਦਾ ਚੋਲਾ ਤਾਂ ਉਹ ਕਈ ਥਾਂ ਤੋਂ ਫਟ ਗਿਆ ਤਾ ਜੀ, ਖੂਨ ਇੰਨਾ ਵਹਿ ਗਿਆ ਤਾ ਜੀ ਵੀ ਜਿਹੜਾ ਪਾਤਸ਼ਾਹ ਦਾ ਕਛਹਿਰਾ ਤਾ ਜੀ ਉਸ ਸਮੇਂ ਕਹਿੰਦੇ ਵੀ ਗੋਡਿਆਂ ਨਾਲ ਚਿੜ ਗਿਆ ਤਾ। ਫਿਰ ਜੀ ਇੱਥੇ ਜੀ ਮਾਨ ਸਿੰਘ ਜੀ ਨੇ ਜਦੋਂ ਇਸ਼ਨਾਨ ਕਰਾਇਆ ਉਹਨਾਂ ਨੂੰ, ਤਾਂ ਆਪਣੇ ਹੱਥੀਂ ਉਹਨਾਂ ਨੇ ਗਰਮ ਪਾਣੀ ਨਾਲ ਜੀ ਫਿਰ ਪਾਤਸ਼ਾਹ ਦੇ ਗੋਡਿਆਂ ਤੋਂ ਜਿਹੜਾ ਚੜ੍ਹਿਆ ਹੋਇਆ ਕਛਹਿਰਾ ਉਹ ਉਤਾਰਿਆ ਜੀ। ਫਿਰ ਜੀ ਇਸ਼ਨਾਨ ਤੋਂ ਉਪਰੰਤ ਇਸ਼ਨਾਨ ਤੋਂ ਉਪਰੰਤ ਜੀ ਫਿਰ ਪਾਤਸ਼ਾਹ ਨੇ ਗੁਲਾਬੇ ਅਤੇ ਪੰਜਾਬੇ ਨੂੰ ਕਿਹਾ ਕਿ ਇੱਥੇ ਇੱਕ ਮਾਈ ਰਹਿੰਦੀ ਆ, ਨਿਹਾਲੇ ਖੱਤਰੀ ਦੀ ਮਾਂ। ਇਤਿਹਾਸ ਦੇ ਵਿੱਚ ਨਾਂ ਉਹਦਾ ਮਾਤਾ ਦਾ ਗਰਦਈ ਵੀ ਆਉਂਦਾ, ਹਰਦਈ ਵੀ ਆਉਂਦਾ। ਪਾਤਸ਼ਾਹ ਕਹਿੰਦੇ ਕਿ ਉਹਨੇ ਸਾਡੇ ਵਾਸਤੇ ਆਪਣੇ ਹੱਥੀਂ ਸੂਤ ਕੱਤ ਕੇ ਵਸਤਰ ਤਿਆਰ ਕੀਤਾ ਹੋਇਆ, ਕਿ ਉਸ ਨੂੰ ਮਾਤਾ ਹਰਦਈ ਨੂੰ ਬੁਲਾ ਕੇ ਲਿਆਓ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਤੇ ਤੁਸੀਂ ਜਿਹੜਾ ਪਾਤਸ਼ਾਹ ਵਾਸਤੇ ਵਸਤਰ ਤਿਆਰ ਕਰਿਆ ਉਹਦੀ ਉਹ ਮੰਗ ਕਰ ਰਹੇ ਨੇ। ਤਾਂ ਜੀ ਫਿਰ ਰਾਤ ਦੇ ਹਨੇਰੇ ਦੇ ਵਿੱਚ ਇੱਥੋਂ ਜੀ ਗੁਲਾਬਾ ਤੇ ਪੰਜਾਬਾ ਜਦੋਂ ਜੀ ਨਿਹਾਲੇ ਖੱਤਰੀ ਦੇ ਘਰ ਗਏ ਆ ਤੇ ਜਾ ਕੇ ਉਹਨਾਂ ਨੇ ਸਾਰੀ ਕਹਾਣੀ ਆ ਜਿਹੜੀ ਮਾਤਾ ਨੂੰ ਦੱਸੀ ਆ, ਤਾਂ ਮਾਤਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਤਾਂ ਜੀ ਫਿਰ ਮਾਤਾ ਜੀ ਇਸ ਸਥਾਨ 'ਤੇ ਜੀ ਜਿਹੜਾ ਉਹਨਾਂ ਨੇ ਵਸਤਰ ਤਿਆਰ ਕਰਿਆ ਵਾ ਤਾਂ ਆਪਣੇ ਹੱਥੀਂ ਇਸ ਸਥਾਨ 'ਤੇ ਲੈ ਕੇ ਪਹੁੰਚੇ ਆ। ਇਹਦੇ ਪਿੱਛੇ ਵੀ ਜੀ ਇੱਕ ਬੜੀ ਦਿਲਚਸਪ ਕਹਾਣੀ ਆ। ਮਾਤਾ ਜੀ ਜਿਹੜੇ ਕਿ ਹਰ ਸਾਲ ਆਪਣੇ ਹੱਥੀਂ ਵਸਤਰ ਤਿਆਰ ਕਰਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਜੋਗਾ ਲੈ ਕੇ ਜਾਇਆ ਕਰਦੇ ਤੇ ਫਿਰ ਜਦੋਂ ਜੀ ਜੰਗਾਂ ਯੁੱਧਾਂ ਦਾ ਟਾਈਮ ਆ ਗਿਆ, ਉਸ ਸਮੇਂ ਜੀ ਫਿਰ ਪਾਤਸ਼ਾਹ ਨੇ ਮਾਤਾ ਜੀ ਨੂੰ ਮਨਾ ਕਰਤਾ ਕਿ ਮਾਤਾ ਜੀ ਜੰਗਾਂ ਯੁੱਧਾਂ ਦਾ ਟਾਈਮ ਆ, ਸਮਾਂ ਅਨੁਕੂਲ ਨਹੀਂ, ਹੁਣ ਤੁਸੀਂ ਵਸਤਰ ਲੈ ਕੇ ਇੱਥੇ ਨਾ ਆਇਆ ਕਰੋ। ਜਦੋਂ ਕਹਿੰਦੇ ਕਿ ਸਮਾਂ ਆਊਗਾ ਅਸੀਂ ਖੁਦ ਚੱਲ ਕੇ ਤੁਹਾਡਾ ਵਸਤਰ ਪ੍ਰਵਾਨ ਕਰਨਾ ਮਾਛੀਵਾੜਾ ਸਾਹਿਬ। ਫਿਰ ਜੀ ਅੱਜ ਉਹ ਦਿਨ ਆਇਆ, ਹੁਣ ਪਾਤਸ਼ਾਹ ਦੀ ਲੀਲਾ ਇਹ ਉਹਨਾਂ ਦੇ ਚੋਚ ਆ ਵੀ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਕਿਹੜੇ ਸਮਾਂ ਸਮੇਂ ਦੇ ਵਿੱਚ ਵੀ ਮਾਤਾ ਨਾਲ ਕੀਤਾ ਹੋਇਆ ਜਿਹੜਾ ਬਚਨ ਆ ਉਹ ਪੂਰਾ ਕਰਨਾ ਤਾਂ ਪਾਤਸ਼ਾਹ ਨੇ ਵੀ ਯੁੱਧ ਦਾ ਕਾਰਨ ਬਣਿਆ, ਇਹ ਹੁਣ ਪਾਤਸ਼ਾਹ ਖੁਦ ਜਾਣਦਾ। ਫਿਰ ਪਾਤਸ਼ਾਹ ਇੱਥੇ ਆਏ ਜੀ। ਫਿਰ ਜਦੋਂ ਮਾਤਾ ਬਸਤਰ ਲੈ ਕੇ ਪਹੁੰਚੇ ਆ ਤਾਂ ਜੀ ਗੁਰੂ ਸਾਹਿਬ ਨੇ ਜੀ ਫਿਰ ਮਾਤਾ ਨੂੰ ਕਿਹਾ ਕਿ ਮਾਤਾ ਵੀ ਜਿਹੜੀ ਤੇਰੀ ਭਜਨ ਬੰਦਗੀ ਆ ਉਹ ਤੂੰ ਬਹੁਤ ਰੀਝ ਨਾਲ ਬਸਤਰ ਤਿਆਰ ਕੀਤੇ ਆ। ਫਿਰ ਜੀ ਮਾਤਾ ਜੀ ਨੇ ਕਿਹਾ ਕਿ ਕਿ ਪਾਤਸ਼ਾਹ ਹੁਣ ਮੈਨੂੰ ਇਸ ਸੰਸਾਰ ਤੋਂ ਜਾਣ ਦੀ ਆਗਿਆ ਬਖਸ਼ੋ। ਫਿਰ ਕਹਿੰਦੇ ਜੀ ਵੀ ਗੁਰੂ ਸਾਹਿਬ ਨੇ ਇੱਥੇ ਜਦੋਂ ਮਾਤਾ ਜੀ ਦੇ ਸਿਰ 'ਤੇ ਹੱਥ ਰੱਖਿਆ ਤਾਂ ਉਹਨਾਂ ਦੇ ਜਿਹੜੇ ਪ੍ਰਾਣ ਆ ਸਰੀਰ ਦੇ ਵਿੱਚੋਂ ਨਿਕਲ ਗਏ ਜੀ। ਫਿਰ ਜੀ ਪਾਤਸ਼ਾਹ ਨੇ ਜਿਹੜਾ ਉਹ ਬਸਤਰ ਤਾਂ ਉਹ ਚਿੱਟੇ ਰੰਗ ਦਾ, ਤਾਂ ਪਾਤਸ਼ਾਹ ਨੇ ਇੱਛਾ ਜ਼ਾਹਰ ਕਰੀ, ਕਹਿੰਦੇ ਵੀ ਇਹਨੂੰ ਇੱਥੇ ਨੀਲਾ ਰੰਗ ਕਰਵਾ ਕੇ ਕਿਸੇ ਲਲਾਰੀ 'ਤੇ ਲਿਆਓ, ਕਹਿੰਦੇ ਵੀ ਅਸੀਂ ਇੱਥੋਂ ਨੀਲੇ ਵਸਤਰ ਪਾ ਕੇ ਨਿਕਲਣਾ। ਫਿਰ ਜੀ ਇੱਥੇ ਲਲਾਰੀਆਂ ਦਾ ਇੱਕ ਘਰ ਤਾ, ਲਲਾਰੀਆਂ ਦਾ ਜਿਹੜਾ ਘਰ ਤਾ ਜੀ, ਉੱਥੇ ਜੀ ਜਦੋਂ ਗੁਲਾਬਾ ਤੇ ਪੰਜਾਬਾ ਵਸਤਰ ਲੈ ਕੇ ਗਏ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਤਾਂ ਹਜੇ ਰੰਗ ਮੁੱਕਿਆ ਵਾ, ਦਿਨ ਚੜੂਗਾ ਰੰਗ ਲਿਆਉਣਾ ਘੋਲਣਾ, ਕਹਿੰਦੇ ਵੀ ਤਿੰਨ ਦਿਨ ਲੱਗਣਗੇ। ਜਦੋਂ ਉਹਨਾਂ ਨੇ ਪਾਤਸ਼ਾਹ ਨੂੰ ਆ ਕੇ ਦੱਸਿਆ ਕਿ ਪਾਤਸ਼ਾਹ ਲਲਾਰੀ ਇਹ ਕਹਿੰਦੇ ਆ, ਤਾਂ ਪਾਤਸ਼ਾਹ ਨੇ ਕਿਹਾ ਕਿ ਇੰਨਾ ਸਾਡੇ ਕੋਲ ਸਮਾਂ ਨਹੀਂ, ਤੁਸੀਂ ਉਹਨਾਂ ਨੂੰ ਕਹੋ ਵੀ ਬਿਨਾਂ ਰੰਗ ਘੋਲੇ ਤੋਂ ਜਿਹੜੇ ਬਸਤਰ ਆ ਸਾਡੇ ਉਹ ਤੁਸੀਂ ਮੱਟ ਦੇ ਵਿੱਚ ਡਬੋ ਦਿਓ, ਰੰਗ ਚੜ੍ਹੇ ਚਾਹੇ ਨਾ ਚੜ੍ਹੇ ਉਹ ਜ਼ਿੰਮੇਵਾਰੀ ਸਾਡੀ ਆ। ਉਹਨਾਂ ਨੇ ਜਦੋਂ ਆਹੀ ਗੱਲ ਜਾ ਕੇ ਜੀ ਲਲਾਰੀ ਨੂੰ ਕਹੀ ਆ ਤਾਂ ਉਹਨੇ ਜੀ ਫਿਰ ਆਪਣੇ ਬਿਨਾਂ ਰੰਗ ਘੋਲੇ ਤੋਂ ਪਾਤਸ਼ਾਹ ਦੀ ਗੱਲ ਮੰਨ ਕੇ ਫਿਰ ਜੀ ਜਿਹੜੇ ਬਸਤਰ ਤੇ ਪਾਤਸ਼ਾਹ ਦੇ ਉਹ ਮੱਟ ਦੇ ਵਿੱਚ ਡਬੋ ਤੇ, ਜਿਨ੍ਹਾਂ ਨੂੰ ਜੀ ਤਵਾਰੀਖ ਗਵਾਹ ਏ ਵੀ ਬਿਨਾਂ ਰੰਗ ਤੋਂ ਵੀ ਰੰਗ ਚੜ੍ਹ ਗਿਆ ਤਾ ਜੀ ਨੀਲਾ। ਉਹ ਮੱਟ ਹੁਣ ਵੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਆ, ਉਹਦੇ ਦਰਸ਼ਨ ਵੀ ਤੁਹਾਨੂੰ ਕਰਵਾਉਂਦੇ ਆ। ਇੰਨੇ ਨੂੰ ਜੀ ਫਿਰ ਜਦੋਂ ਹਕੂਮਤ ਦੇ ਡਰ ਦੇ ਕਾਰਨ ਗੁਲਾਬੇ ਤੇ ਪੰਜਾਬੇ ਨੇ ਇੱਕ ਥਾਲੀ ਦੇ ਵਿੱਚ ਜੀ ਕੁਝ ਮਿੱਠਾ ਤੇ ਕੁਝ ਮਾਇਆ ਗੁਰੂ ਸਾਹਿਬ ਦੇ ਅੱਗੇ ਲਿਆ ਕੇ ਭੇਂਟ ਕਰੀ। ਇਹਦਾ ਮਤਲਬ ਇਹ ਤਾਂ ਵੀ ਪਾਤਸ਼ਾਹ ਵੀ ਹੁਣ ਤੁਸੀਂ ਸਾਡਾ ਜਿਹੜਾ ਘਰ ਆ ਉਹ ਛੱਡ ਕੇ ਚਲੇ ਜਾਓ, ਕਿਤੇ ਜੀ ਸੂਹ ਮਿਲਣ ਤੇ ਹਕੂਮਤ ਸਾਡਾ ਜਿਹੜਾ ਆਪਣੇ ਪਰਿਵਾਰ ਆ ਉਹਨੂੰ ਨੁਕਸਾਨ ਪਹੁੰਚਾਊਗੀ। ਫਿਰ ਜੀ ਪਾਤਸ਼ਾਹ ਫੇਰ ਜੀ ਪਾਤਸ਼ਾਹ ਨੇ ਗੁਲਾਬੇ ਅਤੇ ਪੰਜਾਬੇ ਨੂੰ ਕਿਹਾ ਕਿ ਗੁਲਾਬੇ ਪੰਜਾਬੇ ਵੀ ਘਰ ਅਸੀਂ ਤੁਹਾਡੇ ਆਉਣਾ ਨਹੀਂ ਤਾਂ, ਕਹਿੰਦੇ ਤੁਸੀਂ ਜਿੱਦ ਕਰੀ ਆ ਅਸੀਂ ਆਏ ਆ, ਕਹਿੰਦੇ ਅਸੀਂ ਤੁਹਾਨੂੰ ਬਾਗ ਦੇ ਵਿੱਚ ਇਹ ਗੱਲ ਵੀ ਕਹੀ ਸੀ ਵੀ ਘਰ ਤੁਹਾਡੇ ਜ਼ਰੂਰ ਜਾਊਂਗੇ ਪਰ ਆਪਣੇ ਸਿਦਕ ਨੂੰ ਡੋਲਣ ਨਾ ਦਿਓ, ਕਹਿੰਦੇ ਪਰ ਅੱਜ ਜਿਹੜਾ ਸਿਦਕ ਆ ਤੁਹਾਡਾ ਉਹ ਡੋਲ ਗਿਆ। ਫੇਰ ਜੀ ਜਦੋਂ ਗਨੀ ਖਾਂ ਤੇ ਨਬੀ ਖਾਂ ਜਿਹੜੇ ਘੋੜਿਆਂ ਦੇ ਵਪਾਰੀ ਤੇ ਮੁਸਲਮਾਨ ਭਰਾ ਤੇ ਉਹਨਾਂ ਨੂੰ ਜੀ ਪਤਾ ਲੱਗਿਆ ਵੀ ਪਾਤਸ਼ਾਹ ਵੀ ਮਾਛੀਵਾੜੇ ਸ਼ਹਿਰ ਦੇ ਵਿੱਚ ਆਏ ਵੇ ਆ, ਤਾਂ ਜੀ ਫਿਰ ਉਹ ਇਸ ਸਥਾਨ 'ਤੇ ਆਏ ਆ ਤੇ ਸਤਿਕਾਰ ਦੇ ਵਜੋਂ ਜੀ ਪਾਤਸ਼ਾਹ ਨੂੰ ਬੇਨਤੀ ਕਰੀ ਆ, ਕਹਿੰਦੇ ਕਿ ਪਾਤਸ਼ਾਹ ਸਾਡੇ ਘਰ ਚੱਲੋ।
ਤਾਂ ਪਾਤਸ਼ਾਹ ਨੇ ਕਿਹਾ ਕਿ ਗਨੀ ਖਾਂ ਤੇ ਨਬੀ ਖਾਂ ਕਿ ਗੁਲਾਬਾ ਤੇ ਪੰਜਾਬੇ ਨੇ ਵੀ ਕਦੇ ਮੈਨੂੰ ਘਰ ਲਿਜਾਣ ਵਾਸਤੇ ਕਿਹਾ ਤਾਂ ਅਸੀਂ ਉਹਨਾਂ ਨੂੰ ਮਨ੍ਹਾ ਕਰਿਆ ਤਾਂ ਕਿ ਸਮਾਂ ਦਾ ਪਤਾ ਨਹੀਂ ਸਮਾਂ ਕਿਹੜੇ ਹਿਸਾਬ ਨਾਲ ਚੱਲਦਾ ਕਿ ਹਕੂਮਤ ਤੁਹਾਡੇ ਉੱਤੇ ਬੋਝ ਪਾਊਗੀ। ਤਾਂ ਗਨੀ ਖਾਂ ਨਬੀ ਖਾਂ ਨੇ ਕਿਹਾ ਕਿ ਪਾਤਸ਼ਾਹ ਤੁਸੀਂ ਸਾਡੇ ਨਾਲ ਚੱਲੋ, ਸਾਡੇ 'ਤੇ ਭਰੋਸਾ ਰੱਖੋ, ਜਿੰਨਾ ਦੇਰ ਕਹਿੰਦੇ ਸਾਡੇ ਸਰੀਰ ਦੇ ਵਿੱਚ ਸਾਹ ਏ, ਕਹਿੰਦੇ ਅਸੀਂ ਦੁਸ਼ਮਣ ਨੂੰ ਤੁਹਾਡੇ ਨੇੜੇ ਨਹੀਂ ਆਉਣ ਦਿੰਦੇ, ਕਹਿੰਦੇ ਵੀ ਮਰ ਕੇ ਵੀ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਸਦਾ ਰਹਿਣਾ। ਫੇਰ ਜੀ ਪਾਤਸ਼ਾਹ ਇੱਥੋਂ ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗਏ ਆ ਗਨੀ ਖਾਂ ਨਬੀ ਖਾਂ ਦੇ ਘਰ। ਉਹ ਗੁਰਦੁਆਰਾ ਸਾਹਿਬ ਆ ਜੀ, ਗੁਰਦੁਆਰਾ ਗਨੀ ਖਾਂ ਨਬੀ ਖਾਂ ਸਾਹਿਬ, ਜਿੱਥੇ ਜੀ ਆਪਾਂ ਨੇ ਹੁਣ ਇੱਥੋਂ ਦਰਸ਼ਨ ਕਰਨ ਜਾਣਾ। ਗੁਰੂ ਗੋਬਿੰਦ ਸਿੰਘ ਮਾਰਗ ਦਾ ਆਪਣਾ ਅਗਲਾ ਸਥਾਨ ਆ ਉਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਕਰੋ ਜੀ ਦਰਸ਼ਨ ਜੀ। ਇਹ ਹੈ ਜੀ ਉਹ ਮੱਟ ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਬਸਤਰ ਨੀਲੇ ਰੰਗ ਦੇ ਰੰਗੇ ਸੀਗੇ। ਕਰੋ ਜੀ ਦਰਸ਼ਨ ਮੱਟ ਦੇ ਜੀ। ਚੋਲਾ ਸਾਹਿਬ ਨੂੰ ਰੰਗ ਚਾੜਿਆ ਸੀਗਾ ਨੀਲਾ ਗੁਰੂ। ਹਾਂਜੀ ਸੰਗਤ ਜੀ, ਆਪਾਂ ਵੀਡੀਓ ਐਡਿਟ ਕਰ ਰਹੇ ਸੀਗੇ ਜੀ ਦਿਨ ਤੇਤੀ ਵਾਲੀ। ਦਿਨ ਤੇ ਭਾਗ ਦੇਖ ਲਿਆ ਕਰੋ, ਉਸ ਲੜੀ ਵਾਈ ਵੀਡੀਓ ਨੂੰ ਜੋੜ ਲਿਆ ਕਰਿਓ ਸੰਗਤ ਜੀ, ਬੇਨਤੀ ਆ, ਕਿਉਂਕਿ ਵੀਡੀਓ ਹੁਣ ਲੰਬੀਆਂ ਬਹੁਤ ਹੋ ਜਾਂਦੀਆਂ, ਗੁਰੂ ਘਰ ਪੰਦਰਾਂ ਸੋਲਾਂ ਸਤਾਰਾਂ ਵੀ ਹੋ ਜਾਂਦੇ ਆ, ਅਤੇ ਉਹਨਾਂ ਦਾ ਇਤਿਹਾਸ ਅਤੇ ਉਹਨਾਂ ਦੇ ਦਰਸ਼ਨ ਕਰਵਾਉਂਦੇ ਸਮੇਂ ਜਿਹੜੀ ਵੀਡੀਓ ਆ ਉਹ ਪੰਜਾਹ ਪੰਜਾਹ ਮਿੰਟ ਦੀ ਹੋ ਜਾਂਦੀ ਆ। ਇਸ ਕਰਕੇ ਆਪਾਂ ਹੁਣ ਇੱਕ ਵੀਡੀਓ ਦੇ ਦੋ ਭਾਗ ਬਣਾ ਦਈਦੇ ਆ, ਅਤੇ ਵੀਡੀਓ ਦੇ ਜਦੋਂ ਸਟਾਰਟ ਹੁੰਦੀ ਹੈ ਉੱਤੇ ਲਿਖ ਦਿਆ ਕਰਨਾ ਆਪਾਂ ਭਾਗ ਪਹਿਲਾ, ਭਾਗ ਦੂਜਾ, ਉੱਥੋਂ ਤੁਹਾਨੂੰ ਪਤਾ ਲੱਗ ਜਾਇਆ ਕਰੂਗਾ। ਦਿਨ ਦੇਖ ਲਿਆ ਕਰਿਓ ਅਤੇ ਭਾਗ ਦੇਖ ਲਿਆ ਕਰੋ, ਫਿਰ ਲੜੀ ਵਾਈਜ਼ ਵੀਡੀਓ ਨੂੰ ਜੋੜ ਲਿਆ ਕਰਿਓ। ਅਤੇ ਅੱਜ ਦੀ ਵੀਡੀਓ ਆਪਾਂ ਹੁਣ ਇੱਥੇ ਸਮਾਪਤ ਕਰ ਦਿੰਦੇ ਹਾਂ। ਜਿਹੜਾ ਦੂਜਾ ਭਾਗ ਆ ਉਹ ਕੱਲ੍ਹ ਦੀ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਅਤੇ ਜਿਹੜੇ ਮਾਛੀਵਾੜਾ ਸਾਹਿਬ ਦੇ ਗੁਰੂ ਘਰ ਆ, ਉਹ ਆਪਾਂ ਗੁਰਦੁਆਰਾ ਚੁਬਾਰਾ ਸਾਹਿਬ ਤੱਕ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਆ, ਅਤੇ ਬਾਕੀ ਮਾਛੀਵਾੜਾ ਸਾਹਿਬ ਦੇ ਗੁਰਦੁਆਰਾ ਸਾਹਿਬ ਆ, ਇੱਕ ਆਪਣੇ ਗੁਰਦੁਆਰਾ ਗਨੀ ਖਾਂ ਅਤੇ ਨਬੀ ਖਾਂ ਜੀ ਦਾ ਜਿਹੜਾ ਸਥਾਨ ਆ, ਅਤੇ ਇੱਕ ਗੁਰਦੁਆਰਾ ਕਿਰਪਾਨ ਭੇਟ। ਅਤੇ ਉਸ ਤੋਂ ਬਾਅਦ ਵੀ ਅਨੇਕਾਂ ਗੁਰੂ ਘਰ ਆ ਜਿਨ੍ਹਾਂ ਸਥਾਨਾਂ ਤੋਂ ਗੁਰੂ ਸਾਹਿਬ ਹੁੰਦੇ ਹੋਏ ਆਪਣੇ ਆਲਮਗੀਰ ਪਹੁੰਚੇ ਸੀ ਉੱਚ ਦੇ ਪੀਰ ਬਣ ਕੇ। ਅਤੇ ਉੱਚ ਦੇ ਪੀਰ ਦੇ ਜਿੰਨੇ ਵੀ ਗੁਰੂ ਘਰ ਆ ਜਿਹੜੇ ਸਥਾਨਾਂ ਤੋਂ ਹੁੰਦੇ ਹੋਏ ਗੁਰੂ ਸਾਹਿਬ ਆਲਮਗੀਰ ਗਏ ਆ, ਉਹ ਦੂਜੇ ਭਾਗ ਦੇ ਵਿੱਚ ਆ। ਉਹ ਕੱਲ੍ਹ ਨੂੰ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ, ਤਾਂ ਕੱਲ੍ਹ ਨੂੰ ਦੇਖ ਲਿਓ ਜੀ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।